ਉਹਦੀ ਸੈਰ ਸਰੋਹੀ ਤੇ ਖੜਕ ਚੁੰਮਾ, ਉਹਦੇ ਤੀਰ ਕਮਾਨ ਕਟਾਰ ਚੁੰਮਾ। ਜਿਹਦੇ ਸਾਹਮਣੇ ਸੂਰਜ ਨਹੀਂ ਝਾਕ ਸਕਿਆ ਵੀ ਉਹਦੀ ਕਲਗੀ ਦੀ ਇੱਕ ਇੱਕ ਤਾਰ ਚੁੰਮਾ। ਜਿਹੜੀ ਰਹੀ ਮਜਲੂਮਾਂ ਦੀ ਢਾਲ ਬਣ ਕੇ, ਉਹਦੀ ਚਮਕਦੀ ਤੇਗ ਦੀ ਧਾਰ ਚੁੰਮਾ। ਮੇਰੇ ਦੇਸ਼ ਦੇ ਭਗਤਾਂ ਲੋਕਾਂ ਨੂੰ ਹੱਕਾਂ ਲਈ ਲੜਨਾ ਪੈਂਦਾ ਹੈ, ਦਿੱਲੀ ਵਿੱਚ ਵਾਂਗ ਦੇ ਆਲੇ ਦੇ ਦੇਗਾਂ ਵਿੱਚ ਕੱਢਣਾ ਪੈਂਦਾ ਹੈ, ਉਹ ਸਿਰ ਤਲੀ ਟਿਕਾਉਣੇ ਪੈਂਦੇ ਨੇ, ਬਿਨ ਸਿਰ ਤੋਂ ਲੜਨਾ ਪੈਂਦਾ ਹੈ, ਜ਼ਹਿਰੀਲੇ ਨਾਗਾਂ ਤਾਈਂ ਵੀ ਹੱਥਾਂ ਨਾਲ ਫੜਨਾ ਪੈਂਦਾ ਹੈ। ਜਦੋਂ ਜੱਗ ਦੀ ਸ਼ਮਾ ਆਜ਼ਾਦੀ ਦੀ ਭਗਤਾਂ ਨੂੰ ਸੜਨਾ ਪੈਂਦਾ ਹੈ, ਤੰਗ ਆ ਕੇ ਜਿਊਣ ਗੁਲਾਮੀ ਤੋਂ ਲੜ ਮੌਤ ਦਾ ਫੜਨਾ ਪੈਂਦਾ ਹੈ। ਫੁੱਲਾਂ ਤੋਂ ਸੋਹਲ ਮਾਸੂਮਾਂ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਹੈ, ਫੁੱਲਾਂ ਤੋਂ ਸੋਹਲ ਮਾਸੂਮਾਂ ਨੂੰ ਨੀਹਾਂ ਵਿੱਚ ਖੜਨਾ ਪੈਂਦਾ ਹੈ। ਆਓ ਆਪਾਂ ਗੱਲ ਕਰ ਰਹੇ ਹਾਂ ਅੱਜ ਪਹਿਲੀ ਪੇਸ਼ੀ ਦੀ। ਛੋਟੇ ਸਾਹਿਬਜ਼ਾਦੇ ਫਤਿਹਗੜ੍ਹ ਦੀ ਧਰਤੀ ਦੇ ਉੱਤੇ ਜਦੋਂ ਕਚਹਿਰੀ ਦੇ ਵਿੱਚ ਜਾਣ ਲਈ ਤਿਆਰ ਹੁੰਦੇ ਨੇ, ਉਸ ਟਾਈਮ ਦੀਆਂ ਮੈਂ ਚੰਦ ਕੁ ਲਾਈਨਾਂ ਤੁਹਾਡੇ ਸਾਹਮਣੇ ਰੱਖਾਂਗਾ ਤੇ ਧਿਆਨ ਦੇਣਾ ਜੀ। ਹੋ ਜਾਗੋ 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 ਮੇਂਦੋ ਨੀਂਦ ਨੂੰ ਤਿਆਗੋ, ਜਾਗੋ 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 ਸ਼ੇਰੋ ਨੀਂਦ ਨੂੰ ਤਿਆਗੋ, ਜਾਗੋ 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 ਸ਼ੇਰੋ ਨੀਂਦ ਨੂੰ ਤਿਆਗੋ। ਸ਼ੇਰਾਂ ਵਾਂਗੂ ਗਰਜਿਓ ਗਰਜ ਦੁਹਰਾਉਣੀ ਨਾ ਭੁੱਲਿਓ, ਸ਼ੇਰਾਂ ਵਾਂਗੂ ਗਰਜਿਓ ਗਰਜ ਦੁਹਰਾਉਣੀ ਨਾ ਭੁੱਲਿਓ, ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ, ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਜਾਗੋ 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 ਸ਼ੇਰੋ ਨੀਂਦ ਨੂੰ ਤਿਆਗੋ। ਮਾਤਾ ਗੁਜਰੀ ਜੀ ਕਹਿ ਰਹੀ ਆ ਆਪਣੇ ਪੋਤਿਆਂ ਨੂੰ, ਜਾਗੋ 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 ਸ਼ੇਰੋ ਨੀਂਦ ਨੂੰ ਤਿਆਗੋ, ਸ਼ੇਰਾਂ ਵਾਂਗੂ ਗਰਜਿਓ ਗਰਜ ਦੁਹਰਾਉਣੀ ਨਾ ਭੁੱਲਿਓ, ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ, ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਕਲਗੀ ਦੀ ਥਾਂ ਸਿਹਰੇ ਬੰਨੋ ਗੁੱਟਾਂ ਉੱਤੇ ਗਾਨੇ, ਕਲਗੀ ਦੀ ਥਾਂ ਸਿਹਰੇ ਬੰਨੋ ਗੁੱਟਾਂ ਉੱਤੇ ਗਾਨੇ, ਲਾੜੀ ਮੌਤ ਵਿਆਹ ਕੇ ਕਰਿਓ ਵਾਹਿਗੁਰੂ ਦੇ ਸ਼ੁਕਰਾਨੇ। ਕਲਗੀ ਦੀ ਥਾਂ ਸਿਹਰੇ ਬੰਨੋ ਗੁੱਟਾਂ ਉੱਤੇ ਗਾਨੇ, ਲਾੜੀ ਮੌਤ ਵਿਆਹ ਕੇ ਕਰਿਓ ਵਾਹਿਗੁਰੂ ਦੇ ਸ਼ੁਕਰਾਨੇ। ਖੂਨ ਦੀ ਮਹਿੰਦੀ ਲਾ ਹੱਥਾਂ ਉੱਤੇ, ਖੂਨ ਦੀ ਮਹਿੰਦੀ ਹੱਥਾਂ ਉੱਤੇ ਲਾਉਣੀ ਨਾ ਭੁੱਲਿਓ, ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਤੇਗ ਬਹਾਦਰ ਦਾਦੇ ਕੋਲੇ, ਤੇਗ ਬਹਾਦਰ ਦਾਦੇ ਕੋਲੇ ਜਾਣ ਦੀ ਕਰੋ ਤਿਆਰੀ। ਵੱਡੇ ਵੀਰ ਉਡੀਕਣ ਤੁਹਾਨੂੰ, ਹੁਣ ਤੁਹਾਡੀ ਹੈ ਵਾਰੀ। ਤੇਗ ਬਹਾਦਰ ਦਾਦੇ ਕੋਲੇ ਜਾਣ ਦੀ ਕਰੋ ਤਿਆਰੀ। ਵੱਡੇ ਵੀਰ ਉਡੀਕਣ ਤੁਹਾਨੂੰ, ਹੁਣ ਤੁਹਾਡੀ ਹੈ ਵਾਰੀ। ਦਾਦਾ ਜੀ ਨੂੰ ਜਾ ਕੇ, ਦਾਦੇ ਜੀ ਨੂੰ ਜਾ ਕੇ ਬਾਤ ਸੁਣਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਨਵੀਆਂ ਪਾਓ ਪੋਸ਼ਾਕਾਂ ਪੁੱਤਰੋ, ਨਵੀਆਂ ਪਾਓ ਪੋਸ਼ਾਕਾਂ ਪੁੱਤਰੋ, ਪਾਓ ਸ਼ਹੀਦੀ ਬਾਣੇ। ਨਵੀਆਂ ਪਾਓ ਪੋਸ਼ਾਕਾਂ ਪੁੱਤਰੋ, ਪਾਓ ਸ਼ਹੀਦੀ ਬਾਣੇ। ਜਿਵੇਂ ਜਿਵੇਂ ਹੈ ਲਿਖਿਆ ਮੰਨਣੇ ਸਤਿਗੁਰੂ ਜੀ ਦੇ ਭਾਣੇ। ਨਵੀਆਂ ਪਾਓ ਪੋਸ਼ਾਕਾਂ ਪੁੱਤਰੋ, ਪਾਓ ਸ਼ਹੀਦੀ ਬਾਣੇ। ਜਿਵੇਂ ਜਿਵੇਂ ਹੈ ਲਿਖਿਆ ਮੰਨਿਓ ਸਤਿਗੁਰੂ ਜੀ ਦੇ ਭਾਣੇ। ਉਹਦੀ ਰਜਾ ਚ ਰਹਿ ਕੇ ਰੀਤ ਨਿਭਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਬੂੰਗੇ ਵਾਲਾ ਵਿਰਕ ਨਿਮਾਣਾ ਕਿੱਦਾਂ ਲਿਖੇ ਤੇ ਗਾਊ। ਬੂੰਗੇ ਵਾਲਾ ਵਿਰਕ ਨਿਮਾਣਾ ਕਿੱਦਾਂ ਲਿਖੇ ਤੇ ਗਾਊ। ਵਜ਼ੀਰ ਖਾਨ ਸੂਬੇ ਨੂੰ ਲੱਖ ਲੱਖ ਲਾਹਨਤਾਂ ਜਾ ਕੇ ਪਾਊ। ਬੂੰਗੇ ਵਾਲਾ ਵਿਰਕ ਨਿਮਾਣਾ ਕਿੱਦਾਂ ਲਿਖੇ ਤੇ ਗਾਊ। ਵਜ਼ੀਰ ਖਾਨ ਸੂਬੇ ਸਰਹੰਦ ਨੂੰ ਲੱਖ ਲੱਖ ਲਾਹਨਤਾਂ ਪਾਊ। ਤੁਸੀਂ ਵੀ ਅੱਜ ਸੂਬੇ ਨੂੰ ਲਾਹਨਤਾਂ ਪਾਉਣੀਆਂ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ ਫਤਿਹ ਬੁਲਾਉਣੀ ਨਾ ਭੁੱਲਿਓ। ਵਿੱਚ ਕਚਹਿਰੀ ਜਾ ਕੇ
ਫਤਿਹ ਬੁਲਾਉਣੀ ਨਾ ਭੁੱਲਿਓ।
ਬਈ ਮੈਂ ਤੇ।